ਠਹਿਰ।
ਵਾਹ।
ਲਓ ਭਾਈ, ਸੈਕਿੰਡ ਦਾਦੀ ਤੇਲ ਚੋਦੀ ਹੈ ਕਾਕੇ ਨੂੰ।
ਬਸ ਥੋੜਾ ਹੀ ਪਾਈ।
ਹਾਂ, thank you. ਬਾਕੀ ਰੱਖ ਲਓ ਸਿਰ ਚ ਲਾਉਣ ਨੂੰ। ਹਾਂ ਹਾਂ, ਫੋਟੋ ਖਿੱਚਦੇ ਆ ਉੱਥੇ, ਉੱਥੇ ਜਾ ਵੜੋ। ਹਮ। ਸਾਰੇ ਖੜ ਜਾਓ ਨਾ, ਫੋਟੋ ਖਿੱਚਦੇ ਆ।
ਬਈ ਸਤਿ ਸ਼੍ਰੀ ਅਕਾਲ।
ਹਮ। ਮਨਪ੍ਰੀਤ ਨੂੰ ਕਹਿ,
ਫੋਟੋ ਖਿੱਚ।
ਮਨਪ੍ਰੀਤ ਨੂੰ ਕਹਿ ਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨਪ੍ਰੀਤ ਨੂੰ ਕਹਿਣਾ ਸੀਗਾ ਵੀ ਰਾਜ ਕੋਲੇ ਆ ਜਾ, ਕਿਉਂਕਿ ਇਹ ਕਰੜਾ ਹੋ ਗਿਆ ਨਾ ਥੋੜਾ ਜਿਹਾ, ਇਹਨੂੰ ਲਾ ਕੇ ਬੂੰਦੀ ਜਦੋਂ ਪਾ ਦਈਏ ਫਿਰ ਇਹ ਥੋੜਾ ਫੁੱਲ ਜਾਂਦਾ ਨਾ।
ਉਹ ਜਗ੍ਹਾ ਹੀ ਨਹੀਂ ਸੀਗੀ, ਭਰ ਗਿਆ ਜ਼ਿਆਦਾ, ਭਰ ਗਿਆ ਜ਼ਿਆਦਾ। ਕੱਢ ਲੈਂਦੇ ਆ ਕੱਪ। ਤੇ ਆਹ ਦਾਲ ਮੱਖਣੀ
ਗਰਮ ਕਰ ਲਈ।
ਹਾਂ, ਉਹਦੇ ਚ ਵੀ ਆਹ ਮੈਂ ਕਿ ਦਾਲ ਦਾਲ ਐਸੀ ਕਰ ਲੈਂਦੀ, ਸੁੱਕੀ ਹੋ ਜਾਂਦਾ ਜਿਹੜਾ।
ਹਾਂ,
ਪਾਣੀ ਗਰਮ ਕਰ।
ਨੀਚੇ ਗਰਾਊਂਡ ਦਿਖ ਰਿਹਾ ਹੈ।
ਕੀ? ਨਹੀਂ ਨਹੀਂ ਨਹੀਂ, ਕੀ ਹੋ ਜਾਂਦੀ ਹੈ।
ਹੋਰ ਪਲਟੀ ਹੋ ਜਾਣੀ।
ਰਸੋਈਆਂ ਇੱਥੇ ਛੋਟੀਆਂ ਨੇ, ਔਖਾ ਹੋ ਜਾਂਦਾ। ਹੌਲੀ ਹੌਲੀ ਚਲੋ ਸਾਰਾ ਕੁਛ। ਹਾਂਜੀ, ਹਾਂਜੀ, ਵਿਰਾਜ ਨਾਲ ਗੱਲਾਂ ਕਰੀਏ।
ਕਿਹਦੇ ਨਾਲ ਗੱਲਾਂ ਕਰੀਏ ਸ਼ਿਵਰਾਜ ਨੂੰ?
ਵਿਰਾਜ ਨੂੰ ਮੰਮਾ ਦਿਸਦੀ ਆ। ਵਿਰਾਜ ਸਿੰਘ ਕਿਹਦੇ ਘਰੇ ਆਇਆ? ਸੈਕਿੰਡ ਦਾਦੇ ਦਾਦੀ ਦੇ ਘਰੇ ਆਇਆ ਹਨਾ, ਸੈਕਿੰਡ ਵਾਲਿਆਂ ਦੇ ਚਾਚੂਆਂ ਨੂੰ ਮਿਲਣ ਆਇਆ।
ਵਿਰਾਜ ਦਾ
ਚਾਚੂ ਇੰਡੀਆ ਚੱਲਿਆ ਹਨਾ ਵਿਰਾਜ।
ਵਿਰਾਜ ਦਾ ਧਿਆਨ ਤਾਂ ਫੋਨ 'ਚ।
ਪਹਿਲਾਂ ਤਾਂ ਕਰਮੇ ਨਾਲ ਥੋੜਾ ਜਿਹਾ ਹੋਇਆ, ਫਿਰ ਹੁਣ ਹੌਲੀ ਹੌਲੀ ਪੈ ਗਿਆ ਫਰਕ।
ਹੁਣ ਆੜੀ ਪਾ ਲਈ ਹਨਾ।
ਹਾਂ, ਉਹ ਕਹਿੰਦਾ ਦਾਦੀ ਜਿਉਂ ਮੇਰਾ ਤੇਰਵਾਂ ਹੋਇਆ, ਮੁੜ ਕੇ ਦਾਦੀ ਮੱਥੇ ਨਹੀਂ ਲੱਗੀ।
ਦਾਦੀ ਤੇ ਗੁੱਸੇ ਸੀਗਾ, ਹੁਣ ਗੁੱਸਾ ਗਾਸਾ ਕੱਢ ਲਿਆ ਨਾ ਮੁੰਡੇ ਨੇ, ਹੁਣ ਸਹੀ ਹੋ ਗਿਆ।
ਹਾਂ, ਉਹ ਗਾਣੇ ਬੰਦ ਸਾਰੇ ਕੋਲੇ ਬਣਾ ਲਿਆ।
ਕਹਿੰਦਾ ਤੂੰ ਮੇਰੀ ਬਣਾ, ਉਹਨਾਂ ਨੂੰ ਛੱਡ।
ਵਿਰਾਜ, ਵਿਰਾਜ ਦੀ ਵੀਡੀਓ ਬਣਦੀ ਪਈ। ਵਿਰਾਜ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਤੇ ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹਨਾ?
ਹਾਂ।
ਸਤਿ ਸ਼੍ਰੀ ਅਕਾਲ ਕਰ ਦੋ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਕਰਨੀ, ਗੁੱਸੇ ਹੋ ਗਏ ਸਾਰਿਆਂ ਨਾਲ। ਨਹੀਂ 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 ਨਹੀਂ।
ਓਏ ਹੋਏ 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 ਹੋਏ।
ਆ ਵੇਖੋ ਸਹੀ।
ਨਹੀਂ ਨਹੀਂ, ਤੂੰ ਤੂੰ ਬਣਵਾ ਬਣਵਾ, ਚੁੱਪ ਕਰਕੇ ਕਹਿ ਕੇ ਬਣਵਾ।
ਹਾਂ, ਆਹੋ। ਜਸਪ੍ਰੀਤ ਨੇ ਫਰਾਕ ਸੂਟ ਪਾਇਆ, ਬਹੁਤ ਸੋਹਣਾ ਲੱਗ ਰਿਹਾ। ਇਹ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਜਿਹੜਾ ਖੁਦ ਸਟਿਚ ਕੀਤਾ ਸੀ। ਤੇ ਜਿੱਦਾਂ ਦੀ ਵਿਰਾਜ ਦੀ ਦਾਦੀ ਦੇ ਬੈੱਡ ਤੇ ਚਾਦਰ ਵਿਛੀ ਹੋਈ ਹੈ, ਹਨਾ, ਸੇਮ ਮੈਚਿੰਗ ਕਰ ਗਿਆ। ਅਸੀਂ ਆਉਣ ਸਾਰ ਵੇਖ ਕੇ ਗਿਆ ਕਿ ਸੇਮ ਮੈਚਿੰਗ ਹੋ ਗਈ ਸੂਟ ਦੀ ਸੂਟ ਦੀ ਤੇ, ਹਨਾ। ਹੈ ਵਿਰਾਜ, ਦੱਸੋ, ਬੋਲੋ ਬੋਲੋ, ਕਿੱਥੇ ਆਏ ਹੋ? ਚਾਚੂਆਂ ਨੂੰ ਮਿਲਣ ਆਏ ਹੋ? ਦਾਦੇ ਦਾਦੀ ਨੂੰ ਮਿਲਣ ਆਏ ਹੋ, ਹਨਾ, ਸੈਕਿੰਡ ਵਾਲਿਆਂ ਨੂੰ? ਹਾਂਜੀ, ਬੋਲੋ ਬੋਲੋ ਬੋਲੋ। ਇਹ ਸਾਡੀ ਸੈਕਿੰਡ ਦਾਦੀ ਆ, ਪਰ ਇਹ ਕੈਮਰੇ ਤੋਂ ਸ਼ਰਮਾਉਂਦੀ ਆ, ਸੰਗਦੀ ਆ ਭਾਈ ਸਾਡੀ ਕੁੜੀ, ਸੰਗ ਲੱਗਦੀ ਆ।
ਸੰਗਦੀ ਆ, ਸੰਗਦੀ ਆ ਮੈਂ, ਮੈਨੂੰ ਸੰਗ ਲੱਗਦੀ ਆ।
ਐਵੇਂ ਨਹੀਂ ਸੰਗੀਦਾ ਹੁੰਦਾ, ਹਨਾ। ਸਾਰੇ ਆਪਦੇ ਹੀ ਭੈਣ ਭਰਾ ਨਾ, ਜਿਹੜੇ ਵੀਡੀਓ ਵੇਖਦੇ ਆ ਉਹ ਵੀ ਸਾਰੇ ਆਪਦੇ ਹੀ ਭੈਣ ਭਰਾ ਹੁੰਦੇ ਆ, ਮੈਂ ਤਾਂ ਇਹੀ ਸਮਝਦੀ ਹੁੰਦੀ ਆ। ਤੇ ਜਸਪ੍ਰੀਤ ਸਾਡੀ ਲੱਪ ਲੱਪ ਸੁਰਮਾ ਪਾ ਕੇ ਬੈਠੀ। ਜਸਪ੍ਰੀਤ ਨੇ ਸੁਰਮਾ ਕਦੇ ਇੰਨਾ ਪਾਇਆ ਨਹੀਂ, ਅੱਜ ਪਹਿਲੀ ਵਾਰੀ ਪਾਇਆ, ਪੂਰਾ ਅੱਖਾਂ ਭਰ ਕੇ ਟਰੱਕ ਹੀ ਲੱਥਾ ਲੱਗਦਾ।
ਦੱਸ, ਤੁਸੀਂ ਅਗਲੇ ਨੂੰ ਆਪ ਹੀ ਸੰਗਲ ਲਾ ਦਿੰਦੇ ਹੋ ਨਾ, ਅਗਲਾ ਕੀ
ਗੱਲ ਸਹੀ ਹੈ।
ਨਹੀਂ
ਹੋਵੇ ਭਾਵੇਂ ਅਗਲਾ ਥੋੜਾ ਜਿਹਾ ਸੈਟੀਸਫਾਈ ਹੋ ਕੇ ਬੈਠਾ ਹੋਵੇ।
ਬੈਠਾ ਬੈਠਾ ਵੈਸੇ।
ਨਹੀਂ ਨਹੀਂ, ਹਾਸਾ ਮਜ਼ਾਕ ਹੈ ਤਾਂ, ਹਮ, ਹਾਸਾ ਮਜ਼ਾਕ ਹੈ ਨਾ ਵੀਰਾ ਵਿਰਾਜ, ਹੈ ਨਾ ਵਿਰਾਜ, ਹਾਸਾ ਮਜ਼ਾਕ।
ਚਲੋ ਪਾ ਲੈਣਾ ਚਾਹੀਦਾ, ਕੌੜਾ ਪਾਣੀ ਨਿਕਲ ਜਾਂਦਾ।
ਹੁਣ ਅਸੀਂ ਭਾਈ ਕਰਦੇ ਹਾਂ ਰਾਤ ਦੇ ਖਾਣੇ ਦੀ ਤਿਆਰੀ, ਹੈ ਨਾ ਬਈ?
ਹੂੰ।
ਤੇ ਫਿਰ ਖਾ ਕੇ ਅਸੀਂ ਜਾਣਾ, ਸਾਡਾ ਇੱਕ ਘੰਟੇ ਦਾ ਰਸਤਾ। ਤੇ ਵੈਸੇ ਤਾਂ ਇੱਥੇ ਕੋਈ ਡਰ ਨਹੀਂ, ਹਨੇਰੇ ਜਦੋਂ ਮਰਜ਼ੀ ਜਾਓ, ਪਰ ਟਾਈਮ ਨਾਲ ਹੀ ਠੀਕ ਹੈ, ਹਨਾ।
ਵਿਰਾਜ ਨੇ ਨੌਕਰੀ ਜਾਣਾ।
ਵਿਰਾਜ ਨੇ ਸਵੇਰੇ ਡਿਊਟੀ ਜਾਣਾ ਹੈ ਨਾ ਵਿਰਾਜ? ਆਹੋ, ਹਾਂਜੀ।
ਤੁਹਾਡਾ ਮਾਸੀ ਸਵੇਰੇ ਕਿੰਨੇ ਵਜੇ ਤੋਂ ਟਾਈਮ ਸਟਾਰਟ ਹੁੰਦਾ?
ਹੈਂ, ਦੇਖਿਆ ਹੀ ਨਹੀਂ ਨਾ।
ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਸਾਰੇ ਤੰਦਰੁਸਤ ਚੜ੍ਹਦੀ ਕਲਾ ਚ ਰਹੋ। ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ, ਸਾਰੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
ਤਦ ਤੱਕ ਲਈ ਰੱਬ ਰਾਖਾ।
ਸਾਰਿਆਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ। ਕੁੜੀਆਂ ਸਾਡੀਆਂ ਭਾਈ ਸ਼ਰਮਾਉਂਦੀਆਂ ਨੇ।